ਹੋ ਭਾਰਤ ਵਾਲੀ ਰਾਜਗੱਦੀ ਤੇ ਬੈਠਾ ਜਦੋਂ ਔਰੰਗਾ, ਹੋ ਦਹਿਸ਼ਤਗਰਦੀ ਪਾਉਣ ਵਾਸਤੇ ਨਿੱਤ ਲਵੇ ਕੋਈ ਪੰਗਾ ਹੋ।
ਓ ਚੜ੍ਹਿਆ ਬਹੁਤ ਘਮੰਡ ਰਾਜ ਦਾ, ਮਾਰ ਰਿਹਾ ਲਲਕਾਰੇ। ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ।
ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ ਹੋ। ਉਹ ਕਹਿੰਦਾ ਮੈਂ ਇਸਲਾਮ ਦਾ ਝੰਡਾ ਗੱਡਣਾ ਭਾਰਤ ਅੰਦਰ। ਹੋ ਬਿਨਾਂ ਮਸੀਤ ਤੋਂ ਰਹਿਣ ਨਹੀਂ ਦੇਣਾ ਕੋਈ ਵੀ ਇੱਥੇ ਮੰਦਰ ਹੋ।
ਓ ਮੁਸਲਮਾਨਾਂ ਦੀ ਖੁਸ਼ੀ ਲੈਣ ਲਈ ਲੱਭਦਾ ਪਿਆ ਸਹਾਰੇ, ਓ ਬੇਲੀਆ ਮੇਰਿਆ। ਓ ਮੁਸਲਮਾਨਾਂ ਦੀ ਖੁਸ਼ੀ ਲੈਣ ਲਈ ਲੱਭਦਾ ਪਿਆ ਸਹਾਰੇ। ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ।
ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ ਹੋ। ਹੋ ਨਾਂਗ ਇੱਕ ਫਕੀਰ ਦੀ ਤਾਈਂ ਪਾਪੀ ਨੇ ਮਰਵਾਇਆ। ਹੋ ਰਾਗ ਵਿਦਿਆ ਬੰਦ ਕਰ ਦਿਓ, ਨਵਾਂ ਹੀ ਹੁਕਮ ਚਲਾਇਆ ਹੋ।
ਓ ਸਕੇ ਭਰਾ ਵੀ ਇਸ ਜ਼ਾਲਮ ਨੇ ਗੱਦੀ ਲਈ ਸੀ।
ਮਾਰਿਓ।
ਬਹੁਤ ਅੱਛੇ।
ਓ ਪਾਪੀ ਪਾਪ ਕਮਾਉਣ ਵਾਸਤੇ
ਕਰਦਾ ਪੁੱਠੇ ਕਾਰੇ। ਹੋ ਪਾਪੀ ਪਾਪ ਕਮਾਉਣ ਵਾਸਤੇ ਕਰਦਾ ਪੁੱਠੇ ਕਾਰੇ ਹੋ।
ਇਹਨਾਂ ਨੇ ਕੋਈ ਚਿੱਤਰ ਦਿਖਾਲੇ ਨਹੀਂ, ਇਹ ਝੂਠੇ ਨੇ। ਮੈਂ ਇੱਕ ਪ੍ਰਣਾਮ ਦੇ ਕੇ ਅੱਗੇ ਤੁਰਾਂ। ਔਰ ਗੁਰਬਾਣੀ ਆਪਾਂ ਰੋਜ਼ ਪੜ੍ਹਦੇ ਹੋ, ਸੁਣਦੇ ਹੋ। ਸ਼ਾਇਦ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋਏ ਜਾਏ। ਤੇ ਚਿੱਤਰਕਾਰਾਂ ਨੇ ਸਿਰਫ ਪੱਗ ਦਿਖਾਲੀ ਨੇ, ਜਾਂ ਸਦੀਵੀ ਪੱਗ ਬੰਨ੍ਹਦੇ ਸਨ। ਰਵਿਦਾਸ ਮਹਾਰਾਜ ਦੇ ਚਰਨਾਂ ਤੇ ਉਹਨਾਂ ਦੇ ਵੀ ਦਿਖਾ ਲਿਆ ਕਿ ਸਿਰ ਤੇ ਪੱਗ ਦੇ ਵਾਲ ਖੁੱਲੇ ਰੱਖੇ ਗਏ। ਉਹ ਵੀ ਕਹਿੰਦੇ ਬਾਂਕੇ ਪਾਲ ਪੱਥਰ ਕੀ ਢੇਰੀ, ਉਹ ਵੀ ਪੱਗ ਨੂੰ ਮੁੱਖ ਰੱਖਿਆ ਗਿਆ ਕਿ ਚਿੱਤਰਕਾਰਾਂ ਦੀਆਂ ਤਸਵੀਰਾਂ ਝੂਠੀਆਂ ਬਣਾਈਆਂ ਨੇ। ਰਹੋ ਵਿਚਾਰ। ਮੈਂ ਗੱਲ ਕਰਾਂ ਤੇਗ ਬਹਾਦਰ ਸਾਹਿਬ ਕਿਵੇਂ ਇਮਾਮ ਦੇ ਵਿੱਚ ਪ੍ਰਸਿੱਧ ਹੋਏ। ਬੀਬੀ ਬੀਰੂ ਜੀ ਦਾ ਵਿਵਾਹ, ਇਹ ਆਨੰਦ ਵਿਵਾਹ ਹੋਣ ਲੱਗਾ ਛੇਵੇਂ ਪਾਤਸ਼ਾਹ ਦੀ ਮੌਜੂਦਗੀ ਦੇ ਵਿੱਚ। ਗੌਰਮੈਂਟ ਸਰਕਾਰ ਵੱਲੋਂ ਜੰਗ ਛੇੜੀ ਗਈ। ਤੇਗ ਬਹਾਦਰ, ਤਿਆਗ ਵਾਲੇ ਅੱਖੀਂ ਜੰਗ ਦੇਖੀ। ਦੂਸਰਾ ਜੰਗ ਹੋਇਆ, ਅੱਖੀਂ ਦੇਖਿਆ। ਤੀਸਰਾ ਜੰਗ ਹੋਇਆ, ਮੈਂ ਸੰਖੇਪ ਦੇ ਵਿੱਚ ਆਉਣ ਲੱਗਾ। ਸਾਰੇ ਜੰਗ ਅੱਖੀਂ ਵੇਖੇ, ਪਰ 1634 ਦੇ ਵਿੱਚ ਇੱਕ ਜੰਗ ਹੋਈ, ਜਿਹਨੂੰ ਕਹਿੰਦੇ ਕਰਤਾਰਪੁਰ ਦੀ ਜੰਗ। ਗੁਰਦੇਵ ਨੇ ਹੱਥੀਂ ਤੇਗ ਫੜ ਕੇ ਉਹ ਤੇਗ ਦੇ ਜੌਹਰ ਵਿਖਾਏ, ਉਹ ਜੌਹਰ ਵਿਖਾਏ। ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਤਿਆਗ ਵਾਲਿਆ ਤੇਗ ਬਹਾਦਰ ਹੈ, ਇਹ ਤੇਗਾਂ ਦੀ ਛਾਵੇਂ ਪਲਿਆ ਏ, ਤੇਗਾਂ ਦੀਆਂ ਖੇਡਾਂ ਖੇਡਦਾ ਏ। ਤੇ ਇੱਥੇ ਬਸ ਨਹੀਂ, ਇਹਨਾਂ ਦਾ ਵੀ ਜਿਹੜਾ ਉਸਤਾਦ ਸੀ ਉਹ ਵੀ ਬਾਬਾ ਬੁੱਢਾ ਜੀ ਸਨ, ਮਗਰੋਂ ਜੋਤੀ ਜੋਤ ਸਮਾਏ ਸਨ। ਰਹੋ ਵਿਚਾਰ। ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ 1 ਅਪ੍ਰੈਲ 1421 ਈਸਵੀ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਹੁੰਦਾ ਹੈ। ਔਰ 20 ਮਾਰਚ 1665 ਈਸਵੀ ਨੂੰ ਗੁਰਗੱਦੀ ਭਾਈ ਸੁਭਾਏਮਾਨ ਹੁੰਦੇ ਨੇ।
ਦਿੱਲੀ ਦੇ ਤਖਤ ਤੇ ਗੌਰਮੈਂਟ ਸਰਕਾਰ ਬੈਠੀ, ਉਹਦਾ ਨਾਂ ਹੈ ਔਰੰਗਜ਼ੇਬ ਬਾਦਸ਼ਾਹ। ਔਰੰਗਜ਼ੇਬ ਬਾਦਸ਼ਾਹ ਨੇ ਇੱਕ ਬਹੁਤ ਵੱਡੀ ਭਿਆਨਕ ਚਾਲ ਚੱਲੀ ਏ। ਉਹਦਾ ਮੁੱਖ ਜਿਹੜਾ ਨਿਸ਼ਾਨਾ ਸੀ, ਮੁੱਖ ਉਹਦਾ ਟੀਚਾ ਸੀ ਕਿ ਸਾਰੇ ਭਾਰਤ ਦੇ ਵਿੱਚ, ਵਾਸਤੇ ਸਾਰੇ ਵਰਲਡ ਦੇ ਵਿੱਚ ਇੱਕੋ ਹੀ ਧਰਮ ਚਲਾਉਣਾ, ਮੁਸਲਮ ਧਰਮ।